ਬਈ ਸਾਡੇ ਤਾਂ ਛਾਰੇ ਛੱਪਰ ਪਟਤੇ ਵੀਰੇ ਸ਼ਵੇ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ ਮੈਂ ਉੱਥੇ ਸਰਪੰਚਾਂ ਨਾਲ ਆਈ ਹੋਈ ਉਹ ਵੀ ਪਟਕੇ ਲੈ ਗਏ ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਕਿਹਾ ਵੀ ਉਹ ਦਰਸ਼ਨਾ ਅੱਜ ਸਾਡੇ ਘਮਾਰਾਂ ਨਾਲ ਜੁਲਮ ਕਰ ਰਹੇ ਹੋ ਤੁਸੀਂ ਮੋਟਰ ਕੱਢ ਲੀਓ ਉੱਥੇ ਹੈ ਨੂੰ ਕਹਿੰਦਾ ਵੀ ਜਾ ਸਾਡੇ ਤੇ ਪਰਚਾ ਦੇ ਦੇ ਪਰਚਾ ਕਰਾ ਦੇ ਸਾਡੇ ਤੇ ਜਿਹੜੀ ਅਰਜ਼ੀ ਦੇਣੀਆਂ ਨੇ ਦੇ ਦੇ ਮਸਲਾ ਇਹ ਇਹ ਬਾਗੜੀ ਪਹਿਲਾਂ ਕਿ ਪਿਆਲ ਪਿੰਡ ਰਹੇ ਸੀ ਉਸ ਤੋਂ ਬਾਅਦ ਨਾਇਕੜ ਰਹੇ ਦੇ ਸੀ ਨਾਲ ਹੀ ਪਿੰਡ ਹੈਗਾ ਤੇ ਇਹਨਾਂ ਦਾ ਕੰਮ ਕੀ ਸੀ ਇਹ ਡੰਗਰ ਪਛੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਛੜ ਦਿੰਦੇ ਸੀ ਬੋ ਹਾਂਜੀ ਬੇਬੇ ਕੀ ਨਾਮ ਹੈ ਤੇਰਾ ਮੇਰਾ ਨਾਮ ਸ਼ੀਲਾ ਜੀ ਹੈ ਕੀ ਗੱਲਬਾਤ ਹੋ ਗਈ ਬੇਬੇ ਬਾਈ ਸਾਡੇ ਤਾਂ ਛਾਰੇ ਛੱਪੜਤੇ ਵੀਰੇ ਸਵੇਰ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ ਨਿਕੇ ਨਿਕੇ ਬੱਚੇ ਤੜਫਦੇ ਫਿਰਦੇ ਆ ਨਾ ਪਾਣੀ ਨਾ ਰੋਟੀ ਨਾ ਸ਼ਵੇਰ ਦੇ ਮੋਟਰ ਤੀਹ ਸੀ ਪੰਚਾਇਤੀ ਮੈਂ ਉਥੇ ਸਰਪੰਚਾਂ ਨਾਲ ਲਈ ਹੋਈ ਉਹ ਵੀ ਫਟਕੇ ਲੈ ਗਏ ਕਿਉਂ ਗੱਡੇ ਪਾਣੀ ਪਾਏ ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ ਕੀ ਬੁਰਾ ਕਰਿਆ ਹੈਗਾ ਸਾਡੇ ਨਾਲ ਸ਼ਵੇਰ ਦੇ ਸੰਤਾ ਮਾਰ ਰੱਖੇ ਹੈਗੇ ਕਿੱਥੇ ਰਹਿੰਦੇ ਤੁਸੀਂ ਹਾਂ ਇੱਥੇ ਬੈਠੇ ਆ ਮੰਡੀ ਦੇ ਸਾਹਾਰੇ ਟੋਬੇ 'ਚ ਪਰਤ ਪਾ ਕੇ ਬਿਠਾਏ ਸਾਨੂੰ ਹਾਂ ਮਿੱਟੀ ਸਤਾ ਕੇ ਦਿੱਤੀ ਸੀ ਪਹਿਲਾਂ ਇਹਨੇ ਬੈਠੇ ਰੋ ਤੁਸੀਂ ਪਹਿਲਾਂ ਸਾਨੂੰ ਪਹਿਲਾਂ ਮਿੱਟੀ ਫਿਰ ਬੋਤੀ ਫਿਰ ਸਾਡੀ ਬੋਟਾ ਵੀ ਬਣਾਤੀ ਜੀ ਹੁਣ ਸਾਡੂ ਬੁਰਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਬਈ ਬਹੁਤ ਬੁਰਾ ਹਾਲ ਹੋ ਰਿਹਾ ਹੈ ਅਸੀਂ ਤਾਂ ਮਰ ਰਹੇ ਹਾਂਗੇ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਦੇ ਰਹੇ ਕਿੱਥੇ ਕਿਉਂ ਇੱਥੇ ਨਹੀਂ ਦਿੱਤੀ ਹੈਗੇ ਕਿਥੇ ਨਹੀਂ ਬਿਠਾ ਰਹੇ ਹੈਗੇ ਜਿੱਥੇ ਕਹਿੰਦੇ ਸ਼ੂਏ ਤੇ ਬਿਠਾਵਾਂਗੇ ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬੈਰੇ ਸੀ ਜਿਹੜੀ ਪੰਚਾਇਤੀ ਜ਼ਮੀਨ ਸੀ ਉਹ ਹਾਂ ਪੰਚਾਇਤੀ ਜੀ ਟਰਪੇ ਜਮਤ ਪੁਆਇਆ ਸੀ ਪੁਆਇਆ ਕੇ ਸਾਡੇ ਏਡੇ ਕਿੱਡੇ ਪੰਚਾਇਤੀ ਪੰਚਾਇਤੀ ਜ਼ਮੀਨ ਸੀਗੀ ਜੀ ਪੰਚਾਇਤੀ ਸੀਗੀ ਜੀ ਸਾਨੂੰ ਕਹਿ ਕੇ ਟਰਪ ਪੁਆਇਆ ਸੀ ਵਿਆਹ ਜਿੱਤੇ ਪੈਸੇ ਚੱਕ ਕੇ ਟਰਪ ਪੁਆਇਆ ਜੀ ਠੀਕ ਹਾਂ ਤੁਹਾਨੂੰ ਕੀ ਕਹਿ ਕੇ ਉੱਥੋਂ ਉੱਥੋਂ ਉਠਾਇਆ ਗਿਆ ਤੁਹਾਨੂੰ ਉੱਥ ਸਾਡੇ ਤੇ ਹਮਲਾ ਕਰਤਾ ਇਕ ਦਿਨ ਜਮਾਰੀਆਂ ਚੂੜੀਆਂ ਸਾਰੀਆਂ ਸਾਡੇ ਤੇ ਛੜਤੀਆਂ ਜੀ ਸਰਪੰਚਾ ਲੈ ਹਾਂ ਸੋ ਰੋਜ਼ ਸਾਡੇ ਤੇ ਹਾਂ ਅਸੀਂ ਕਹਿੰਦੇ ਆ ਵੀ ਸਾਨੂੰ ਠਿਕਾਣਾ ਦੇ ਦਿਓ ਹੋਰ ਕੋਈ ਮੰਗੇ ਨਹੀਂ ਸਾਡੂੰ ਚਾਹੀਦੀ ਸਾਡਾ ਹੀਲਾ ਕਰ ਦੋ ਬਿਠਾਉਣ ਦਾ ਬੱਚੇ ਸਾਡੇ ਰੋਦੇ ਫਿਰਦੇ ਆ ਪੋਦਾ ਮਹੀ ਦਾ ਵੀਰ ਜੀ ਸਾਡਾ ਕੋਈ ਹੱਲ ਕਰ ਦੋ ਛੋੜੇ ਪੈਰਾਂ ਵਰਗੇ ਆ ਜੀ ਕੀ ਨਾਮ ਹੈ ਤੁਹਾਡਾ ਕੀ ਮਸਲਾ ਮੁੰਦਰੀ ਜੀ ਨਾਮ ਮੇਰਾ ਅਸੀਂ ਪੱਟੀਆਂ ਕਲਾਂ ਚ ਰਹਿ ਰਹੇ ਆ ਕਾਫੀ ਕਾਫੀ ਸਮੇ ਤੋਂ ਸੜੀ ਛੋਟੇ ਛੋਟੇ ਹੁੰਦੇ ਸੀ ਉਰੇ ਜਦ ਤੱਕ ਹੀ ਰਹਿ ਰਹੇ ਆ ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹਿਣਾ ਉਹ ਉੱਥੇ ਠਾਲ ਕੇ ਮੰਦਿਰ ਬਣਾ ਰਹੇ ਨੇ ਕਿੱਥੇ ਰਹਿ ਰਹੇ ਸੀ ਤੁਸੀਂ ਪੱਟੀਵਾਲ ਕਲਾ ਦੇ ਵਿੱਚ ਕਿੱਥੇ ਪੱਟੀਵਾਲ ਕਲਾਂ ਦੇ ਵਿੱਚ ਅਸੀਂ ਇਹ ਨਾਜ ਮੰਡੀ ਨਾਜ ਮੰਡੀ ਦੇ ਲਵੇ ਜਗਾ ਚਾਮਲਾੜ ਪੰਚਾਇਤੀ ਉੱਥੇ ਰਹਿ ਰਹੇ ਹਾਂ ਟੋਬਾ ਅੱਛਾ ਹੁਣ ਕੀ ਕੀ ਕਿਉਂ ਠਾਲ ਦਿੱਤਾ ਕੀ ਦਲੀਲ ਕਿ ਦਿੱਤੀ ਉਹਨਾਂ ਨੇ ਉਹ ਤਾਂ ਬਸ ਇਦਾਂ ਹੀ ਕਹਿੰਦੇ ਨੇ ਬਾਈ ਹੁਣ ਤੁਸੀਂ ਉੱਠ ਜਾਓ ਰੂ ਅਸੀਂ ਮੰਦਿਰ ਬਣਾਣਾ ਹੁਣ ਸਾਡਾ ਸਮਾਨ ਖੇਤਾਂ ਚ ਰੁਲ ਰਿਹਾ ਜੀ ਛੋਟੇ ਛੋਟੇ ਬੱਚੇ ਹੈ ਜੀ ਰੁਲ ਰਹੇ ਨੇ ਸਾਡੇ ਪ੍ਰੂਫ ਸਾਡੇ ਉਰੇ ਦੇ ਨੇ ਅਸੀਂ ਬਸਤੀ ਪੱਟੀਵਾਲ ਕਲਾਂ ਦੇ ਹਾਂ ਆਹ ਦੇਖੋ ਸਾਡੇ ਕੋਲ ਵੋਟਰ ਕਾਰਡ ਹੈਗਾ ਜੀ ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆਂ ਉਰੇ ਜੰਮੇ ਆ ਜੀ ਅਸੀਂ ਕੋਈ ਸਮਾਂ ਨਹੀਂ ਦਿੱਤਾ ਸਮਾਂ ਕੋਈ ਸਮਾਂ ਨਹੀਂ ਦਿੱਤਾ ਇਹ ਜੀ 2-4 ਦਿਨ ਦਾ ਵੀ ਸਮਾਂ ਮੰਗਿਆ ਬਈ ਅਸੀਂ ਕੋਈ ਜਗ੍ਹਾ ਦਾ ਹੱਲ ਕਰ ਲਈਏ ਕੋਈ ਸਮਾਂ ਨਹੀਂ ਦਿੱਤਾ ਉਦੋਂ ਮਾਰ ਪਟਕੇ ਸਮਾਨ ਸਾਡਾ ਬਾਹਰ ਮਾਰਿਆ ਜੀ ਨਾਲ ਤੁਸੀਂ ਦੇ ਪਿੰਡੇ ਦੇ ਵਾਸੀ ਹੋ ਪਰ ਤੁਹਾਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਫਿਰ ਇੱਥੇ ਉਹਨਾਂ ਨੇ ਰਹਿ ਨਹੀਂ ਕੋਈ ਪਤਾ ਨਹੀਂ ਇਹ ਗੱਲ ਦਾ ਵਿੱਚ ਕੀ ਕਹਿ ਰਹੇ ਨੇ ਕੀ ਨਾ ਬਈ ਕੀ ਬਣੂਗਾ ਠੀਕ ਹੈ ਨਾ ਸਾਨੂੰ ਮਤਲਬ ਕਿ ੱੱਕੇ ਸਹੀ ਕੀਤੀ ਹੈ ਉਹਨਾਂ ਨੇ ਕਿਸੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਹੋਈ ਉਹਦੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ ਜੀ ਉਦੋਂ ਵੀ ਵਿਰੋਧ ਕਰਨ ਲੱਗੇ ਜਵਾਬ ਦੇ ਤਾਂ ਸਾਨੂੰ ਨਾ ਨਾ ਸਰਪੰਚ ਸਾਹਿਬ ਨੇ ਹੁਣ ਕਹਾਂ ਕਹਿੰਦੇ ਨੇ ਜਿੱਥੇ ਮਰਜ਼ੀ ਜਾਓ ਰਹੋ ਛੋਟੇ ਛੋਟੇ ਸਾਡੇ ਬੱਚੇ ਆ ਜੀ ਸਰਕਾਰੀ ਸਕੂਲਾਂ ਚ ਪੜ੍ਹਦੇ ਨੇ ਜੀ ਸਾਡੇ ਉਹਨੂੰ ਦੱਸੋ ਜੀ ਕੋਈ ਸਾਡਾ ਹੱਲ ਹੋਣਾ ਚਾਹੀਦਾ ਜੀ ਮੁਖਤਿਆਰ ਸਿੰਘ ਆ ਜੀ ਮੈਂ ਕੀ ਕਹਿਣਾ ਚਾਹੁੰਦਾ ਮੈਂ ਕਹਿਣਾ ਜੀ ਅੱਜ ਮੇਰੀ ਪਰਜਾਈ ਗੁਜ਼ਰ ਗਈ ਤੇ ਉੱਥੇ ਫੁੱਲ ਤੇ ਉਹਦੇ ਫੁੱਲਾਂ ਵੇਲੇ ਜਦੋਂ ਉੱਥੇ ਫੁੱਲ ਚੁਗਣ ਗਏ ਉਸ ਟਾਈਮ ਮੋਟਰ ਕੱਢ ਕੇ ਸਰਪੰਚ ਨੇ ਆਪਦੇ ਘਰ ਨੂੰ ਆਪਦੇ ਘਰੇ ਲੈ ਗਿਆ ਖਾਨੀ ਖਾਨੀ ਕਿਸੇ ਨੂੰ ਹੋਰ ਨੂੰ ਫੜਾਤੀ ਸਾਨੂੰ ਇਹ ਤਾਂ ਨਹੀਂ ਪਤਾ ਇਹਨੇ ਪਾਰਟੀਆਂ ਬਣਾਉਣੀਆਂ ਪਿੰਡ 'ਚ ਸਾਡੇ ਸ਼ੁਰੂ ਕਰ ਰੱਖੀਆਂ ਨੇ ਇਹ ਸਰਪੰਚ ਨੇ ਜੇ ਮੈਂ ਇਹਦੇ ਕਥਾਣੇਦਾਰ ਸਾਹਿਬ ਨੂੰ ਕਿਹਾ ਤੇ ਮੈਂ ਗਿਆ ਘਰ ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਗਿਆ ਵੀ ਉਹ ਦਰਸ਼ਨਾ ਅੱਜ ਸਾਡੇ ਘਮਾਰਾਂ ਨਾਲ ਜੁਲਮ ਕਰ ਰਹੇ ਹੋ ਤੁਸੀਂ ਮੋਟਰ ਕੱਢ ਲਈ ਉੱਥੇ ਹੈ ਕੋਈ ਅਦਾ ਕੋਈ ਬਾਲੀਵਾਰ ਤੇ ਨਹੀਂ ਪਿੰਡ ਦਾ ਤੁਸੀਂ ਤਾਂ ਅਦਾ ਪਿੰਡ ਖਖੜੀਆਂ ਗਰੇਲੇ ਕਰਤਾ ਇਸ ਕਰਕੇ ਜਦ ਕਿਹਾ ਮੈਨੂੰ ਕਹਿੰਦਾ ਵੀ ਜਾ ਸਾਡੇ ਤੇ ਪਰਚਾ ਦੇ ਦੇ ਪਰਚਾ ਕਰਾ ਦੇ ਸਾਡੇ ਤੇ ਜਿਹੜੀ ਅਰਜ਼ੀਆਂ ਦੇਣੀਆਂ ਨੇ ਦੇ ਦੇ ਮੈਂ ਇਸ ਗੱਲ ਕਰਕੇ ਦੁਬਾਰੇ ਫਿਰ ਕਿਹਾ ਥਾਣੇਦਾਰ ਸਾਹਿਬ ਕਹਿੰਦਾ ਭਾਈ ਜਦ ਅਸੀਂ ਖੜਿਆ ਤੂੰ ਕਿਉਂ ਬੋਲਦਾ ਇੰਨਾ ਮੈਨੂੰ ਥਾਣੇਦਾਰ ਸਾਹਿਬ ਨੇ ਵੀ ਇਹ ਗੱਲ ਕੀਤੀ ਮੈਂ ਇਸ ਗੱਲਾਂ ਕਰਕੇ ਕਹਿੰਦਾ ਹੋਇਆ ਜੇ ਰੋਸਾ ਹੋਊਗਾ ਪਿੰਡ ਦੇ ਨਾਲ ਲੋਕਾਂ ਨਾਲ ਹੋਊਗਾ ਮੇਰੇ ਨਾਲ ਕਹਦਾ ਰੋਸਾ ਦੀ ਉਹਦਾ ਹੈ ਉਹਨੇ ਸਾਡੇ ਗਰੀਬਾਂ ਤੇ ਕਿਉਂ ਹਮਲਾ ਕਰ ਰਿਹਾ ਹੈ ਇਹ ਮੋੜ-ਮੋੜ ਕੇ ਇਹ ਗੱਲ ਤੁਹਾਨੂੰ ਕਿੱਥੇ ਕਹੀ ਸੀ ਉਹਨਾਂ ਨੇ ਉਹ ਸਰਪੰਚ ਦੇ ਬਾਹਰ ਦੇ ਮੂਰੇ ਉੱਥੇ ਪੁਲਿਸ ਵਾਲੇ ਖੜੇ ਤੇ ਗੱਡੀ ਖੜੀ ਤੇ ਉੱਥੇ ਪੁਲਿਸ ਦੀ ਉੱਥੇ ਦੋਏ ਬਾਪ ਪੁੱਤੇ ਇਹ ਤੇ ਕਿਵੇਂ ਦੇਖ ਦਰਸ਼ਨ ਤੇ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਬਾਗੜੀ ਪਰਿਵਾਰ ਰਹ ਰਹੇ ਸੀ ਤੇ ਉਹਨਾਂ ਨੇ ਠਾਏ ਤੁਸੀਂ ਕਿਵੇਂ ਦੇਖ ਦਿਓ ਪਿੰਡ ਮੈਂ ਆਪ ਦੇਖੇ ਨੇ ਜੀ ਠਾਏ ਤੇ ਉਹ ਪਾਣੀ ਆ ਗਿਆ ਉਹ ਬਚਾਰੇ ਉੱਥੇ ਪਾਣੀ ਪੀ ਲੈਂਦੇ ਤੇ ਮੋਟਰ ਚਲਾ ਕੇ ਉਹਦੇ ਉਹਨਾਂ ਦੀ ਮੋਟਰ ਵੀ ਕੱਢੀ ਗਈ ਉਹਨਾਂ ਨੇ ਪਹਿਲਾਂ ਸਮਰਾਈ ਵੀ ਮੋਟਰ ਉਹਨਾਂ ਨੇ ਆਈ ਦੀ ਮੈਨੂੰ ਕਹਿੰਦਾ ਜੇ ਕਹਿੰਦਾ ਕੋਈ ਫੜ ਲੇ ਮੋਟਰ ਕਹਿੰਦਾ ਉਹ ਜਾਲੀ ਚੱਲਦੀ ਸੀ ਮੈਂ 5 ਸਾਲ ਦੀ ਤਾਂ ਇਹ ਜਾਲੀ ਚੱਲੀ ਨਹੀਂ ਫੜੀ ਨਹੀਂ ਗਈ ਹੁਣ ਫੜੀ ਜਾਂਦੀ ਅੱਜ ਘਮਾਰਾਂ ਦੇ ਬਾਜ਼ੀ ਨੂੰ ਤੇ ਇਹਨਾਂ ਦੀ ਵਜਾ ਕਰਕੇ ਜਿਹੜੀ ਮੋਟਰ ਪੱਟੀ ਆ ਹਾਂਜੀ ਹਾਂ ਹਾਂ ਇਹਨਾਂ ਰੋਸਾ ਤਾਂ ਬਾਗੜੀਆਂ ਨਾਲ ਹੋਊਗਾ ਸਾਡੇ ਨਾਲ ਕਾਹਦਾ ਰੋਸਾ ਦੀ ਇਹਨਾਂ ਦਾ ਕੀ ਮੰਗ ਸਰਪੰਚ ਨੇ ਸਾਡੇ ਨਾਲ ਕਿਉਂ ਧੋਖੇ ਇਹੋ ਜਿਹੇ ਕਰੇ ਨੇ ਕਿਉਂ ਲੋਕਾਂ ਨੂੰ ਪਾੜ-ਪਾੜ ਬਰਬਾਦ ਕਰ ਰਿਹਾ ਸਾਡੇ ਪੱਟੀਵਾਲ ਨੂੰ ਸਾਡੇ ਦਾ ਇਹੋ ਗੱਲ ਹੋਈ ਓ ਨਹੀਂ ਕਦੇ ਜਿਹੜੀ ਅੱਜ ਬਰਬਾਦ ਸਾਡਾ ਪੱਟੀਵਾਲ ਹੋ ਰਿਹਾ ਕਾਦੇ ਬਾਰੇ ਹੋ ਰਿਹਾ ਇਹ ਹੈ ਹੈ ਇਹਨਾਂ ਸਿਆਸੀ ਬੰਦੇ ਨੇ ਸਾਡੀ ਪੱਟੀ ਮੇਸ ਕਰਦੀ ਸਾਡੇ ਪਿੰਡ ਦੀ ਕੀ ਮੰਗ ਕਰਦੇ ਅੱਜਿਆਂ ਇਹ ਕਹਿੰਨਾ ਵੀ ਸਾਡੇ ਪਿੰਡ ਦੇ ਵਿੱਚ ਨਿਨਸਾਫ ਹੋਣਾ ਚਾਹੀਦਾ ਗਰੀਬਾਂ ਨੂੰ ਇੱਕ ਮੁਠੀ ਹੋਣਾ ਚਾਹੀਦਾ ਕਰਨਾ ਚਾਹੀਦਾ ਇਹਨੂੰ ਇਹਨਾਂ ਨੇ ਪਾੜ ਕੇ ਦੋ ਕਿਤੇ ਮੰਦਿਰ ਬਣਾਉਣ ਲੱਗ ਗਏ ਕਿਤੇ ਕੁਸ ਬਣਾਉਣ ਲੱਗ ਗਏ ਜੇ ਲੜਾਈ ਕਰਨੀ ਸੀ ਗਰੀਬਾਂ ਨਾਲ ਆਪ ਵਿੱਚ ਪਾੜ ਕੇ ਇਹਨਾਂ ਦੀ ਲੜਾਈਆਂ ਕਰਾਉਣੀਆਂ ਨੇ ਇਹਨਾਂ ਨੇ ਹਾਂ ਜੀ ਕੀ ਨਾਮ ਰੋਡਾ ਮੇਰਾ ਨਾਮ ਸਤਨਾਮ ਕੌਰ ਹੈ ਪੰਚਾਇਤ ਮੈਂਬਰਾਂ ਮਜਿੱਦਾਂ ਮੈਂ ਠੀਕ ਹੈ ਪੱਟੀ ਵਾਲਕਾਂ ਹਾਂ ਪੱਟੀ ਵਾਲਕਾਂ ਤੋਂ ਠੀਕ ਹੈ ਕਿਵੇਂ ਦੇਖ ਦੋ ਜਿਹੜਾ ਸਾਰਾ ਘਟਨਾ ਕਰਮ ਨੂੰ ਜਿਹੜਾ ਜਿਹੜਾ ਘਟਨਾ ਕਰਮ ਹੋਇਆ ਬਹੁਤ ਨਿੰਦਨਯੋਗ ਹੈ ਬਹੁਤ ਘਟਨਾ ਕਰਮ ਹੈ ਬਹੁਤ ਗਲਤ ਹੋਇਆ ਇੱਕ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ ਇੱਕ ਪਾਸੇ ਆਪਾਂ ਲੰਗਰ ਲਾਣ ਜਾ ਰਹੇ ਹਾਂ ਬਹੁਤ ਪੁੰਨਦਾਨ ਕਰਦੇ ਆ ਤੇ ਦੂਜੇ ਪਾਸੇ ਅਜੇ ਛੋਟੇ ਛੋਟੇ ਬੱਚਿਆਂ ਦੇ ਸਿਰ ਤੋਂ ਛੱਤ ਚੱਕ ਕੇ ਇੱਕ ਸਾਈਡ ਤੇ ਕਰਤੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਜੇ ਕੋਈ ਰੰਜਸ ਜਾਂ ਕੋਈ ਗੱਲਬਾਤ ਸੀ ਉਹ ਬਾਅਦ 'ਚ ਕਰ ਲੈਂਦੇ 2 ਮਿੰਟ ਠਹਿਰ ਕੇ ਕਰ ਲੈਂਦੇ ਜਾਂ ਫਿਰ ਇਹਨਾਂ ਦੀ ਜਗ੍ਹਾ ਦਾ ਅੱਗੇ ਇੰਤਜ਼ਾਮ ਕਰਕੇ ਫਿਰ ਇਹਨਾਂ ਨੇ ਕੰਮ ਕਰਨਾ ਸੀ ਅ ਜਿਨਾਂ ਦੇ ਸਿਰ ਤੋਂ ਛੱਤ ਚੱਕੀ ਗਈ ਹੈ ਅਜੇ ਛੋਟੇ ਛੋਟੇ ਬੱਚੇ ਅਜੇ ਐਨੇ ਭਾਵਕਾ ਅਸੀਂ ਕਿ ਦੁਪਹਿਰ ਦਾ ਖਾਣਾ ਪੀਣਾ ਵੀ ਨਹੀਂ ਖਾਦਾ ਬਹੁਤ ਐਨੇ ਭਾਵਕਾ ਕਿ ਆਪਦੇ ਆਪ ਨੂੰ ਅਸੀਂ ਕੰਟਰੋਲ ਵੀ ਨਹੀਂ ਕਰ ਪਾ ਰਹੇ ਵੀ ਅਜਿਨਾਂ ਦੇ ਇੱਕ ਇਨਸਾਨੀਅਤ ਦੇ ਨਾਤੇ ਸੋਚ ਲੈਣਾ ਸੀ ਵੀ ਚਲੋ ਰੰਜਸ਼ਤਾ ਜਿਹੜੀ ਹੈਗੀ ਇੱਕ ਸਾਈਡ ਐ ਇਨਸਾਨੀਅਤ ਦੇ ਨਾਤੇ ਤਾਂ ਸੋਚਦੇ ਆ ਜੀ ਇਨਸਾਨਾਂ ਤੇ ਇੰਨਾ ਜ਼ੁਲਮ ਕਰਨਾ ਇੱਕ ਇਨਸਾਨ ਦੂਜੇ ਇਨਸਾਨ ਤੇ ਜ਼ੁਲਮ ਕਰ ਰਿਹਾ ਹੈ ਇੱਕ ਪਾਸੇ ਆਪਾਂ ਪੁੰਨ ਕਰ ਰਹੇ ਆ ਜਗ ਲਾ ਰਹੇ ਆ ਲੰਗਰ ਚਲਾਉਣ ਦੀ ਕਰ ਰਹੇ ਆ ਸਿੱਧੀ ਦਿਹਾੜਾ ਅੱਜ ਇੱਕ ਅਵਾਰਾ ਪਸ਼ੂ ਨੇ ਉਹਨਾਂ ਦੇ ਲੋਕ ਉੱਤੇ ਕੰਬਲ ਪਾਉਂਦੇ ਨੇ ਬਾਕੀ ਕੁੱਤੇ ਬਿੱਲੇ ਨੇ ਉਹਨਾਂ ਨੂੰ ਵੀ ਹੌਸਲੇ ਬਣਾ ਕੇ ਦੇ ਰਹੇ ਨੇ ਵੀ ਪੁੰਨ ਦਾ ਕੰਮ ਐ ਪਰ ਇਹਨਾਂ ਦੇ ਪੋਦੇ ਮਹੀਨੇ ਜਿਹੜਾ ਕੰਮ ਇਹਨਾਂ ਨੇ ਕਰਿਆ ਇਹ ਬਿਲਕੁਲ ਨਿੰਦਣਯੋਗ ਹੈ ਅਸੀਂ ਬਹੁਤ ਇਸ ਗੱਲ ਤੇ ਆਪਣੇ ਆਪ ਤੇ ਬਹੁਤ ਸ਼ੰਦਰਪਾਲ ਮੈਂਬਰ ਸਰਪੰਚ ਸਾਹਿਬ ਦਾ ਭਰਾ ਜੀ ਮੈਂ ਨਾਲ ਹੀ ਰਹਿਣਾ ਹਟੇਮ ਜੋ ਵੀ ਗੱਲ ਹੈ ਕੋਈ ਦਿੱਕਤ ਨਹੀਂ ਸਰਪੰਚ ਸਾਹਿਬ ਜਵਾਰ ਲੈਗੇ ਜਿਸ ਕਰਕੇ ਸੁਦਨ ਨਹੀਂ ਉਹਨਾਂ ਦੀ ਅਟੈਚਮੈਂਟ ਹੋਈ ਜੋ ਵੀ ਤੁਸੀਂ ਹੈ ਗੱਲਬਾਤ ਦੱਸਦੇ ਹੋ ਪੱਟੀ ਵਾਲਾ ਜਿਹੜਾ ਬਾਗੜੇ ਲੋਹਾਰ ਤੇ ਭਾਈ ਚਰਨ ਜਿਹੜਾ ਪੰਚਾਇਤ ਵਿੱਚੋਂ ਕੱਢਿਆ ਜਾ ਰਿਹਾ ਹੈ ਮਸਲਾ ਕੀ ਕਹਣਾ ਚਾਹੂੰ ਮਸਲਾ ਇਹ ਇਹ ਬਾਗੜੀ ਪਹਿਲਾਂ ਕਿ ਪਿਆਲ ਪਿੰਡ ਰਹੇ ਸੀ ਉਸ ਤੋਂ ਬਾਅਦ ਨਾਇਗੜ ਰਹੇ ਦੇ ਸੀ ਨਾਲ ਹੀ ਪਿੰਡ ਹੈਗਾ ਤੇ ਇਹਨਾਂ ਦਾ ਕੰਮ ਕੀ ਸੀ ਡੰਗਰ ਪਛੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਛੜ ਦਿੰਦੇ ਸੀ ਤੇ ਉਸ ਤੋਂ ਬਾਅਦ ਉੱਥੇ ਚਲੋ ਨਾਇਗੜ ਦੇ ਲੋਕਾਂ ਨੇ ਇਹਨਾਂ ਨੂੰ ਕੱਢਦਾ ਤੇ ਸਾਡੇ ਇੱਕ ਮੈਂਬਰ ਸੀ ਉਹ ਆ ਕੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਬਿਠਾਉਣਾ ਹੈ ਅਸੀਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਹੁਣ ਇਹ ਕਾਫੀ ਟਾਈਮ ਤੋਂ ਬੈਠੇ ਤੇ ਪਿਛਲੇ ਮੰਡੀ ਦੇ ਸੀਜ਼ਨ 'ਚ ਇਹ ਕਹਿੰਦੇ ਵੀ ਸਾਡੇ ਉੱਪਰ ਕਰਦਾ ਪੈਂਦਾ ਹੈ ਅਸੀਂ ਇਹਨਾਂ ਨੂੰ ਦੋ ਤਿੰਨ ਥਾਂਵੇਂ ਜਗ੍ਹਾ ਦਿਖਾਈ ਇਹ ਕਹਿੰਦੇ ਨਹੀਂ ਅ ਹੁਣ ਮੈਟਰ ਕੀ ਸੀ ਕਿ ਉਹਥੇ ਧਰਮਸਾਲਾ ਪਾਉਂਦੀ ਸੀ ਇਹਨਾਂ ਨੂੰ ਸਿਰਫ 2 ਫੁੱਟ ਜਗ੍ਹਾ ਦਾ ਸੀ ਇਹਨਾਂ ਨੂੰ ਇਹ ਕਹਿਦੀ ਵੀ 2 ਫੁੱਟ ਤੁਸੀਂ ਮੰਡੀ ਵੱਲ ਨੂੰ ਹੋ ਜੋ ਅੱਗੇ ਤੇ ਇਹਨਾਂ ਦੀ ਜਿਹੜੀ ਜਗ੍ਹਾ ਮੰੰਤੀ ਦੇ ਵਿੱਚ ਪੂਰੀ ਹੋ ਜੂ ਪਰ ਇਹ ਥੋੜੇ ਜਿਹੇ ਦੂਜੇ ਧੜੇ ਦੇ ਹੱਥ ਦੇ ਚੜਕੇ ਐਂਟੀਪਾਰਟਨੀ ਦੇ ਚੜਕੇ ਇਹ ਸਰਪੰਚ ਸਾਹਿਬ ਦੇ ਉਲਟ ਚੱਲਣ ਲੱਗੇ ਲੋਕਾਂ ਕੋਲ ਉਹਨਾਂ ਨੂੰ ਮਾਰ ਕੇ ਉਲਟੀਆਂ ਗੱਲਾਂ ਕਰਨੀਆਂ ਫਿਰ ਕੁਸ ਪਿੰਡ ਦੇ ਵਿੱਚੋਂ ਜਿਹੜੇ ਗਰੀਬ ਜਨਤਾ ਹੈ ਜਿੱਥੇ ਰਹਿੰਦੇ ਨੇ ਵਿੜੇ ਵੱਲ ਰਮਦਾਸੀਆ ਭਾਈਚਾਰੇ ਦੀ ਉਧਰ ਜਗ੍ਹਾ ਹੈ ਜਿੱਥੇ ਰਹਿੰਦੇ ਨੇ ਮੰਡੀ ਦੇ ਵੱਲ ਉੱਥੇ ਜਦੋਂ ਕੋਈ ਸੰਸਕਾਰ ਹੁੰਦਾ ਸੀ ਇਹ ਉਹਨਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬੈਠ ਕੇ ਰੋਣਾ ਨਹੀਂ ਕਿਸੇ ਨੇ ਵੀ ਉਹ ਕਹਿੰਦੇ ਵੀ ਸਾਡੀ ਜਿਹੜੀ ਪੁਰਾਣੀ ਜਗ੍ਹਾ ਅਸੀਂ ਤਾਂ ਉਹੀ ਆਉਣਾ ਹੈਗਾ ਪੂਰੀ ਸੰਸਕਰ ਕਰਨਾ ਹੈ ਤਾਂ ਕਰਕੇ ਇਹਨਾਂ ਨੇ ਆਪਦੇ ਆਪ ਹੀ ਪਿੰਡ ਦੇ ਵਿੱਚ ਜਿਹੜਾ ਬੈਰ-ਵਿਰੋਧ ਬਹੁਤ ਹੀ ਜ਼ਿਆਦਾ ਵਧਾ ਰੱਖਿਆ ਸੀਗਾ ਤਾਂ ਕਰਕੇ ਲੋਕ ਇਹਨਾਂ ਦੇ ਉਲਟ ਹੋਏ ਹੋਏ ਨੇ ਉੱਥੇ ਥੋੜਾ ਜਿਹਾ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਧਰਮਸ਼ਾਲਾ ਦਾ ਤੇ ਇਹ ਬਸ ਥੋੜਾ ਜਿਹਾ ਮੈਟਰ ਹੈ ਹੋਰ ਕਿਸੇ ਨੇ ਇਹਨਾਂ ਨੂੰ ਕੋਈ ਠਾਲਣ ਦਾ ਵਾਸतरीਕਆ ਤੇ ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਵੀਡੀਓ ਦੇ ਵਿੱਚ ਲੋਕਾਂ ਨਾਲ ਆਪਸ ਦੇ ਵਿੱਚ ਥੋੜੀ ਜਿਹੀ ਤੂੰ-ਤੂੰ ਮੈਂ-ਮੈਂ ਹੋ ਗਈ ਸੀ ਉਸ ਤੋਂ ਬਾਅਦ ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਸੋਹੇ ਜਿਹੇ ਜਗ੍ਹਾ ਦਿਖਾਈ ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਈ ਆਪ ਹੀ ਬਣਾ ਕਰ ਦਉਂਦੇ ਨੇਗੇ ਤਾਂ ਕਿਨੇ ਦੇਖਦੇ ਹੁਣ ਉਹਨਾਂ ਦਾ ਸਨਮਾਨ ਬਾਤ ਪਿਆ ਤਾਂ ਉਹਨਾਂ ਨੂੰ ਰਹਿਣ ਚੈਣ ਦੇ ਲਈ ਕੁਝ ਕੀਤਾ ਨਹੀਂ ਸਰਪੰਚ ਸਾਹਿਬ ਤਾਂ ਕਿਸੇ ਨੂੰ ਵੀ ਇਹ ਗੱਲ ਕਹਿੰਦੇ ਨਹੀਂ ਵੀ ਤੁਸੀਂ ਸਨਮਾਨ ਚੱਕ ਕੇ ਬਗਜੋ ਸਾਡੇ ਪਿੰਡੋ ਜਾ ਹੋ ਕਰੋ ਉਹ ਸਿਰਫ ਇਹ ਕਹਿੰਦੇ ਵੀ ਤੁਸੀਂ ਜਗ੍ਹਾ ਚੇਂਜ ਕਰਨ ਵਾਸਤੇ ਕਹਿ ਰਹੇ ਨੇ। ਉਹ ਕਹਿੰਦਾ ਕਿ ਸਾਡੇ ਘਰ ਉਥੋਂ ਦੀ ਚੱਕਦੇ ਵੀ ਹੁਣ ਅਸੀਂ ਕਿੱਥੇ ਰਾਂਗੇ ਸਾਡੇ ਛੋਟੇ ਛੋਟੇ ਨਹੀਂ ਉਹ ਜਿਹੜੇ ਘਰ ਚੱਕੇ ਰਹੂ ਉਹ ਸਰਪੰਚ ਨੇ ਤਾਂ ਨਹੀਂ ਚੱਕੇ ਹੈਗੇ ਜਾਂ ਪੰਚਾਇਤ ਨੇ ਤਾਂ ਨਹੀਂ ਏਦਾਂ ਨੂੰ ਕਿਹਾ ਵੀ ਚੱਕੋ ਜਾਂ ਉਹ ਕਰੋ। ਸਿਰਫ ਉਹਨਾਂ ਨੂੰ ਜਗ੍ਹਾ ਚੇਂਜ ਕਰਨ ਵਾਸਤੇ ਕਹਿੰਦੀ ਜਾ ਥੋੜਾ ਜਿਹਾ ਅੱਕੀ ਨੂੰ ਹੋਣ ਵਾਸਤੇ। ਤੁਸੀਂ ਧਿਆਨ ਦੇ ਵਿੱਚ ਲਿਆ ਇਸ ਨੂੰ ਵੀ ਉਹਨਾਂ ਨੂੰ ਕੋਈ ਘਰ ਵਗੈਰਾ ਦਵਾਉਂਦੇ। ਅਸੀਂ ਉਹਨਾਂ ਨੂੰ ਜਗ੍ਹਾ ਦਿਖਾਈ ਹੈ ਵੀਡੀਓ ਸਾਫ ਸਾਰੀ ਆਈਏ ਆਪਣਾ ਡਿਪਾਰਟਮੈਂਟ ਜੀ ਜਗ੍ਹਾ ਇਹਨਾਂ ਨੂੰ ਤਿੰਨ ਸਾਵੇਂ ਦਿਖਾਤੀ ਪਰ ਇਹ ਕਿਤੇ ਬੈਠਣ ਆਪਦੀ ਮਰਜ਼ੀ ਕਰ ਦਵੇ ਦੂਜੇ ਕਹਿੰਦੇ ਸਾਨੂੰ ਸਰਕਾਰੀ ਪਲਾਟ ਕੱਟ ਕੇ ਦਿੱਤੇ ਜਾਣ ਇਹ ਕੋਈ ਕਾਨੂੰਨ ਨਹੀਂ ਹੈਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ 100 ਘਰ ਤਕਰੀਬਨ ਪਹਿਲੀ ਏਦਾਂ ਹੀ ਬੈਠੇਗਾ ਕੋਈ ਕਿਰਾਏ ਦੇ ਬੈਠਾ ਕੋਈ ਕਿਵੇਂ ਬੈਠਾ ਵੀ ਅਸੀਂ ਨਹੀਂ ਪਲਾਟ ਕੱਟ ਕੇ ਦੇ ਸਕਦੇ ਕਿਉਂਕਿ ਜਿਹਨਾਂ ਨੂੰ ਦਿੰਨੇ ਆ ਇਹ ਤਾਂ ਹਜੇ 6 ਮਹੀਨੇ ਤੋਂ ਆਏ ਨੇ ਉਹ 100 ਸਾਲ ਤੋਂ ਰਹਿੰਦੇ ਨੇ ਉਹ ਕਹਿਣਗੇ ਕਿ ਇਹਨਾਂ ਨੂੰ ਪਲਾਟ ਦੇਤੇ ਤੇ ਸਾਨੂੰ ਕਿਉਂ ਨਹੀਂ ਦਿੱਤੇ ਹੁਣ ਤੱਕ ਕਿਉਂਕਿ ਵੀ ਸਾਨੂੰ ਕੱਢਣ ਦੀ ਆੜ ਜਿਹੜੀ ਸਰਕਾਰੀ ਮੋਟਰ ਹੈ ਉਹ ਵੀ ਕੱਢੀ ਨਹੀਂ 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 ਮੋਟਰ ਦਾ ਕੋਈ ਮੈਟਰ ਨਹੀਂ ਮੋਟਰ ਉੱਥੇ ਲੱਗੀ ਹੋਈ ਸੀ ਇਹ ਕੁੰਡੀਆਂ ਚਲਾ ਕੇ ਪਰ ਦੇ ਚਲਾਉਂਦੇ ਸੀ ਉਸ ਨੂੰ ਜਿਉਂ ਜਦੋਂ ਮੋਟਰ ਸਰਕਾਰੀ ਹੈ ਉਹ ਤਾਂ ਜਰਮਾਨਾ ਦਾ ਪੰਚਾਇਤ ਨੂੰ ਪਊ ਜੇ ਉਹ ਕਾਨੂੰ ਤੇ ਕੋਈ ਫੜਤ ਹੋ ਜਾਂਦੀ ਹੈ ਸਿਰਫ ਇਹਨਾਂ ਨੂੰ ਇਹ ਕਿਹਾ ਜਾਂਦਾ ਸੀ ਤੁਸੀਂ ਵੀ ਆਪਦਾ ਕੋਈ ਟੂਟੀ ਵਗੈਰਾ ਜਾਂ ਪਾਣੀ ਦਾ ਪ੍ਰਬੰਧਾ ਜਿਵੇਂ ਮਰਜ਼ੀ ਕਰੋ ਉਹ ਤੁਹਾਡੇ ਵੈਸੇ ਪਿੰਡ ਵਾਸੀ ਨਹੀਂ ਆ ਫਿਰ ਨਹੀਂ ਨਹੀਂ ਪਿੰਡ ਵਾਸੀ ਕੋਈ ਨਹੀਂ ਹੈਗੇ ਜੀ ਉਹ ਕਿਹਦੇ ਆਧਾਰ ਕਾਰਡ ਸਾਡਾ ਪੱਟੀ ਵਾਲਾ ਦਾ ਆਧਾਰ ਕਾਰਡ ਤਾਂ ਉਹਨਾਂ ਦੇ ਬਾਪ ਦਾ ਦਾਦੇ ਪਹਿਲਾਂ ਵੀ ਜਿਵੇਂ ਆਉਂਦੇ ਜਾਂਦੇ ਸੀ ਉਹ ਬਣਵਾ ਲਏ ਨੇ ਲੋਕ ਅੱਜ ਕੱਲ ਸਾਰਾ ਕੁਝ ਚੱਲਦੀ ਰਹਿੰਦਾ ਹੈ ਸਾਨੂੰ ਪਤਾ ਹੀ ਹੈ